ਹਾਂਜੀ ਖੜੇ ਹਾਂ ਸਰਹੰਦ ਨਹਿਰ ਦੇ ਕਿਨਾਰੇ ਦਰਾਹੇ ਵਿਖੇ ਦੇਖ ਸਕਦੇ ਹਾਂ ਕਿ ਇੱਥੇ ਪਿਛਲੇ ਪੰਜ ਸਾਲਾਂ ਤੋਂ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਪ੍ਰਾਈਵੇਟ ਕੰਮੇ ਲਗਾ ਕੇ ਉਹਨਾਂ ਵੱਲੋਂ ਜੋ ਕਿਨਾਰਿਆਂ ਤੇ ਨਹਿਰ ਚੋਂ ਕੱਢੀ ਗਈ ਮਿੱਟੀ ਹੈ ਉਹ ਨਹਿਰ ਵਿੱਚ ਦੁਬਾਰਾ ਸਟਵਾਈ ਜਾ ਰਹੀ ਹੈ ਪਹਿਲਾਂ ਇਸ ਜਗ੍ਹਾ ਦੇ ਉੱਪਰ ਇਹ ਪੇਵਮੈਂਟ ਮਲਾਈ ਗਈ ਹੈ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ ਇੱਥੋਂ ਦਰਖਤ ਪੁੱਟੇ ਗਏ ਨੇ ਇੱਥੋਂ ਮਿੱਟੀ ਇਕੱਠੀ ਕੀਤੀ ਗਈ ਹੈ ਤਾਂ ਕਿ ਇਹਨਾਂ ਦੇ ਟਿੱਪਰ ਨੇ ਇੱਥੋਂ ਲੰਘ ਸਕਣ ਕਿੰਨੇ ਹੀ ਦਰਖਤ ਇਥੋਂ ਪੱਟੇ ਗਏ ਨੇ ਜੋ ਇਥੇ ਕੁਦਰਤੀ ਜਾਨਵਰ ਨੇ ਜਾਂ ਪੰਛੀ ਨੇ ਉਹਨਾਂ ਦਾ ਕੁਦਰਤੀ ਟਿਕਾਣਾ ਸੀ ਤੇ ਇਹ ਮਿੱਟੀ ਹੁਣ ਦੁਬਾਰਾ ਨਹਿਰ ਵਿੱਚ ੁੱਟੀ ਜਾ ਰਹੀ ਹੈ ਹਾਲਾਂਕਿ ਇਹ ਮਿੱਟੀ ਦੇ ਨਾਲ ਇਸ ਨਹਿਰ ਦੇ ਕਿਨਾਰੇ ਉੱਚੇ ਕੀਤੇ ਜਾਣੇ ਚਾਹੀਦੇ ਸੀ ਦੂਸਰਾ ਇਸ ਨਹਿਰ ਵਿੱਚ ਜੋ ਮਿੱਟੀ ਕੱਢੀ ਗਈ ਸੀ ਉਹ ਨਹਿਰ ਵਿੱਚ ਦੁਬਾਰਾ ੁੱਟੀ ਗਈ ਹੈ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਇਹ ਕਾਮੇ ਨੇ ਕੰਮ ਕਰ ਰਹੇ ਨੇ ਪ੍ਰਾਈਵੇਟ ਕੰਮ ਇਹਨਾਂ 600 ਰੁਪਏ ਦੀ ੜੀ ਉੱਪਰ ਕੰਮ ਕਰ ਰਹੇ ਨੇ ਇਹਨਾਂ ਦੀ ਸੁਰੱਖਿਆ ਦਾ ਕੋਈ ਵੀ ਪ੍ਰਬੰਧ ਨਹੀਂ ਨਹਿਰੀ ਵਿਭਾਗ ਦੇ ਜੋ ਬੇਲਦਾਰ ਨੇ ਉਹ ਕੋਲੇ ਖੜੇ ਇਹਨਾਂ ਤੋਂ ਕੰਮ ਕਰਵਾ ਰਹੇ ਨੇ ਕੋਈ ਵੀ ਇੱਥੇ ਜੂਨੀਅਰ ਇੰਜੀਨੀਅਰ ਜਾਂ ਐਸਡੀਓ ਨਹੀਂ ਹੈ ਐਸਡੀਓ ਨਾਲ ਗੱਲ ਕੀਤੀ ਸੀ ਉਹਨਾਂ ਨੇ ਇਹ ਮਿੱਟੀ ਬਾਹਰ ਸੜਵਾਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਫਿਰ ਮਿੱਟੀ ਦੁਬਾਰਾ ਦੂਜੇ ਦਿਨ ਇਹਨਾਂ ਨੇ ਅੰਦਰ ਸੁਟਣੀ ਸ਼ੁਰੂ ਕਰ ਦਿੱਤੀ ਹੁਣ ਗੱਲ ਜੋ ਜੋ ਮੁੱਦੇ ਦੀ ਗੱਲ ਇਹ ਹੈ ਕਿ ਇਹ ਪ੍ਰਾਈਵੇਟ ਜੋ ਇੱਥੇ ਕੰਮ ਕਰ ਰਹੇ ਨੇ ਕੰਮੇ ਨੇ ਲੇਬਰ ਕਲਾਸ ਨਾਲ ਸੰਬੰਧ ਰੱਖਦੇ ਨੇ ਇਹਨਾਂ ਦੇ ਪਿੱਛੇ ਪਰਿਵਾਰ ਨੇ ਇਹਨਾਂ ਦੇ ਬੱਚੇ ਨੇ ਇਹ ਜਾਨ ਜੋਖਮ ਦੇ ਉੱਪਰ ਲਾ ਕੇ ਇਸ ਨਹਿਰ ਵਿੱਚ ਮਿੱਟੀ ਸੁੱਟ ਰਹੇ ਨੇ ਇਸ ਨਹਿਰ ਦੇ ਕਿਨਾਰੇ ਪਹਿਲਾਂ ਕੱਚੇ ਸੀ ਹੁਣ ਪੱਕੇ ਕਰ ਦਿੱਤੇ ਗਏ ਨੇ ਬੜੇ ਟੇਪਰ ਨੇ ਤੇ ਉਸ ਤੋਂ ਅਗਰ ਪੈਰ ਤਿਲਕ ਜਾਂਦਾ ਤਾਂ ਇਹ ਵਿਅਕਤੀ ਇਹ ਕੰਮ ਇਹ ਸਿੱਧਾ ਨਹਿਰ ਵਿੱਚ ਜਾਣਗੇ ਜਿਸ ਕਰਕੇ ਇਹਨਾਂ ਦੀ ਜਾਨ ਵੀ ਜਾ ਸਕਦੀ ਹੈ ਕੱਲ ਹੀ ਇੱਥੇ ਇੱਕ ਵਿਅਕਤੀ ਦੀ ਜਾਨ ਗਈ ਹੈ ਮਾਂ ਸਰਸਵਤੀ ਦੀ ਜੋ ਜੋ ਮੂਰਤੀ ਵਿਸਰਜਨ ਦੀ ਪੂਜਾ ਕੀਤੀ ਜਾ ਰਹੀ ਸੀ ਤਿੰਨ ਵਿਅਕਤੀ ਡੁੱਬਣਾ ਸ਼ੁਰੂ ਹੋ ਜਾਂਦੇ ਨੇ ਕਿਉਂਕਿ ਇਸ ਦੇ ਕਿਨਾਰੇ ਪੱਕੇ ਹੋਣ ਨਾਲ ਜੋ ਵਿਅਕਤੀ ਇੱਕ ਵਾਰ ਇਸ ਵਿੱਚ ਗਿਰ ਜਾਵੇਗਾ ਉਹ ਵਾਪਸ ਨਹੀਂ ਨਿਕਲ ਸਕਦਾ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੱਢਿਆ ਗਿਆ ਇੱਕ ਵਿਅਕਤੀ ਦੀ ਫਿਰ ਵੀ ਜਾਨ ਚਲੀ ਗਈ ਹੁਣ ਅਗਰ ਇਹ ਕੰਮ ਇੱਥੇ ਕੰਮ ਕਰ ਰਹੇ ਨੇ ਅਗਰ ਇਹਨਾਂ ਦਾ ਕੋਈ ਜਾਨੀ ਨੁਕਸਾਨ ਹੋ ਸਕਦਾ ਤਾਂ ਨਾ ਤਾਂ ਨਹਿਰੀ ਵਿਭਾਗ ਦੇ ਕਿਸੇ ਅਧਿਕਾਰੀ ਨੇ ਇਹਨਾਂ ਦੀ ਬਾਹ ਫੜਨੀ ਹੈ ਇਸ ਪਰਿਵਾਰ ਦੀ ਨਾ ਪੰਜਾਬ ਸਰਕਾਰ ਨੇ ਬਾਹ ਫੜਨੀ ਹੈ ਨਹਿਰੀ ਅਧਿਕਾਰ ਅਧਿਕਾਰੀ ਇਹਨਾਂ ਕੰਮਿਆਂ ਦਾ ਜੋ ਸ਼ੋਸ਼ਣ ਕਰ ਰਹੇ ਨੇ ਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਇਹ ਕੰਮੇ ਨੇ ਪ੍ਰਾਈਵੇਟ ਕੰਮੇ ਨੇ ਇਹਨਾਂ ਦੀ ਸੁਰੱਖਿਆ ਦੇ ਪ੍ਰਕੁਖਤਾ ਪ੍ਰਬੰਧ ਕੀਤੇ ਜਾਣ ਇਹਨਾਂ ਨੂੰ ਜੋ ਐਮਰਜੈਂਸੀ ਜੈਕਟਾਂ ਨੇ ਰੱਸਾ ਵਗੈਰਾ ਜਾਲ ਵਗੈਰਾ ਜਾਂ ਕਿ ਪੌੜੀ ਵਗੈਰਾ ਦਿੱਤੀ ਜਾਵੇ ਅਗਰ ਇਹਨਾਂ ਦਾ ਪੈਰ ਸਲਿੱਪ ਹੋ ਜਾਂਦਾ ਤਾਂ ਜੋ ਨਾਲ ਲੱਗਦੇ ਉਹਨਾਂ ਨਾਲ ਕੰਮ ਕਰਦੇ ਸਾਥੀ ਨੇ ਉਹਨਾਂ ਨੂੰ ਬਾਹਰ ਕੱਢ ਸਕਣ ਤੇ ਇਹਨਾਂ ਦੀ ਜਾਨ ਬਚ ਸਕੇ ਕਿਉਂਕਿ ਇਹਨਾਂ ਦੇ ਪਿੱਛੇ ਬੱਚੇ ਨੇ ਪਰਿਵਾਰ ਨੇ ਅਗਰ ਇਹਨਾਂ ਨਾਲ ਕੋਈ ਹਾਦਸਾ ਹੋ ਜਾਂਦਾ ਤਾਂ ਨਾ ਤਾਂ ਪੰਜਾਬ ਸਰਕਾਰ ਨੇ ਨਾ ਨਹਿਰੀ ਵਿਭਾਗ ਨੇ ਇਹਨਾਂ ਦੀ ਬਾਹ ਫੜਨੀ ਹੈ ਸੋ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਜੋ ਲੇਬਰ ਜਮਾਤ ਹੈ ਜੋ ਵਰਕਰ ਨੇ ਜੋ ਕੰਮ ਕਰ ਰਹੇ ਨੇ ਇਹਨਾਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਦੇਖ ਸਕਦੇ ਹਾਂ ਜੀ ਇਹ ਨਹਿਰੀ ਵਿਭਾਗ ਦੇ ਜੋ ਅਧਿਕਾਰੀ ਨੇ ਜੋ ਕੰਮ ਕਰਵਾਉਣ ਵਾਲੇ ਨੇ ਇਥੋਂ ਮੌਕੇ ਤੋਂ ਖਿਸ ਗਏ ਨੇ ਤੇ ਕੰਮ ਇੱਥੇ ਕੰਮ ਕਰ ਰਹੇ ਨੇ ਦਿਹਾੜੀਦਾਰ ਦਿਹਾੜੀਦਾਰ ਕੰਮ ਕਰ ਰਹੇ ਨੇ ਤੇ ਬੜੀ ਜਾਨ ਜੋਖਮ ਦੇ ਵਿੱਚ ਪਾ ਕੇ ਕੰਮ ਕਰ ਰਹੇ ਨੇ ਦੇਖ ਸਕਦੇ ਹੋ ਕਿ ਇਹਦਾ ਅਗਰ ਸਾਈਡਾਂ ਪੱਕੀਆਂ ਨੇ ਇਹਨਾਂ ਦਾ ਕੀ ਪੈਰ ਤਿਲਕ ਜਾਂਦਾ ਤਾਂ ਇਹ ਨਹਿਰ ਵਿੱਚ गिर ਸਕਦੇ ਨੇ ਇਹਨਾਂ ਕੋਲੇ ਕੋਈ ਸੇਫਟੀ ਨਹੀਂ ਇਹਨਾਂ ਕੋਲੇ ਕੋਈ ਰੱਸੀ ਨਹੀਂ ਇਹਨਾਂ ਕੋਲੇ ਇਹ ਕਾਮੇ ਨੇ ਆਮ ਕਾਮੇ ਨੇ ਇਹਨਾਂ ਦੇ ਪਿੱਛੇ ਪਰਿਵਾਰ ਨੇ ਬੱਚੇ ਕਰ ਇੰਤਜ਼ਾਰ ਕਰ ਰਹੇ ਨੇ ਇਹਨਾਂ ਦੀ ਜਾਨ ਵੀ ਕੀਮਤੀ ਜਾਨ ਆ ਇਸ ਵੱਲ ਕੋਈ ਸੇਫਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਭਰਾ ਜੀ ਕੀ ਨਾ ਜੀ ਤੁਹਾਡਾ ਗੁਰਦੇਵ ਸਿੰਘ ਆਜੋ ਉੱਪਰ ਨੂੰ ਆਜੋ ਆਜੋ ਉੱਪਰ ਨੂੰ ਹਾਂਜੀ ਭਰਾ ਜੀ ਕੀ ਨਾਂਜੀ ਤੁਹਾਡਾ ਗੁਰਦੇਵ ਸਿੰਘ ਦਾ ਜੀ ਗੁਰਦੇਵ ਸਿੰਘ ਹਾਂਜੀ ਕਿਹੜਾ ਪਿੰਡਾ ਚ ਤੁਹਾਡਾ ਦਰਾਹਾਈ ਤੁਸੀਂ ਇੱਥੇ ਨਹਿਰੀ ਮਾਈਕ ਵਿੱਚ ਕੰਮ ਕਰ ਰਹੇ ਹੋ ਤੁਸੀਂ ਨਹਿਰੀ ਮੈਗਨੇ ਦੇ ਮੁਲਾਜ਼ਮ ਹੋ ਜਾਂ ਤੁਸੀਂ ਪ੍ਰਾਈਵੇਟ ਨਾ ਜੀ ਅਸੀਂ ਤਾਂ ਪ੍ਰਾਈਵੇਟ ਆ ਜੀ ਦਿਹਾੜੀਦਾਰ ਬੰਦੇ ਜੀ ਦਿਹਾੜੀਦਾਰ ਹਾਂ ਹਾਂ ਜੀ ਦਿਹਾੜੀ ਦੇ ਕੰਮ ਕਰਦੇ ਹਾਂ ਹਾਂ ਜੀ ਤੇ ਜਿਸ ਤਰ੍ਹਾਂ ਨਹਿਰੀ ਵਿਭਾਗ ਦੇ ਅਦਕਾਈ ਕੋ ਤੋਂ ਕੰਮ ਕਰਵਾ ਰਹੇ ਨੇ ਇੱਥੇ ਹਾਂ ਜੀ ਕਿਨਾਰੇ ਬਿਲਕੁਲ ਪੱਕੇ ਕੀਤੇ ਹੋਏ ਨੇ ਪੈਰ ਤਲਕ ਸਕਦਾ ਹਾਂ ਕਿਤੇ ਕੋਈ ਵਿਅਕਤੀ ਦੀ ਮੌਤ ਹੋਈ ਹੈ ਮੌਤ ਹੋਈ ਹੈ ਜੀ ਨਾਲ ਰੱਸਾ ਕੋਈ ਜਾਂ ਵੀ ਹੋਰ ਸੇਫਟੀ ਪ੍ਰਬੰਧ ਹੈ ਇਸ ਤਰ੍ਹਾਂ ਦਾ ਕੋਈ ਨਹੀਂ ਹੈ ਜੀ ਉਰੇ ਜੀ ਰੱਸਾ ਰੱਸਾ ਜੀ ਤੇ ਆਪਾਂ ਦੇ ਦੇ ਕੇ ਪੰਜਾਬ ਜਾ ਤਾਰਦੇ ਛੋਟੇ ਛੋਟੇ ਬੱਚੇ ਆਈ ਸਾਡੇ ਉਹਨੂੰ ਤਾਰੀ ਵੀ ਕਰਾਉਂਦੀ ਹੈ ਤਾਰੀ ਵਿਚਾਰ ਸਾਨੂੰ ਤੁਸੇ ਨੂੰ ਨਹੀਂ ਹੁੰਦੀ ਜੀ ਤੇ ਦੇਖ ਸਕਦੇ ਹੋ ਜੀ ਇਹ ਇਨਾਂ ਕਿਸੇ ਵੀ ਜੋ ਕੰਮ ਹੈ ਕੰਮ ਕਰ ਰਹੇ ਨੇ ਮਜ਼ਦੂਰ ਕਲਾਸ ਹਾਂਜੀ ਜਿਸ ਨੂੰ ਕੋਈ ਤਾਰੀ ਨਹੀਂ ਆਉਦੀ ਤੇ ਦੂਸਰੇ ਪਾਸੇ ਦੇਖ ਸਕਦੇ ਹੋ ਜੋ ਇੱਥੇ ਕੰਮ ਕਰਵਾ ਰਿਹਾ ਉਹ ਘਾਰੀ ਹੈ ਹਾਂਜੀ ਤੇ ਸਾਨੂੰ ਦੇਖ ਤੋ ਖਿਸਕ ਗਿਆ ਉਸ ਤੋਂ ਉਹ ਤੋਂ ਰੈਸਟ ਜਾਂਦਾ ਜੀ ਉਹ ਖਿਸਕ ਜਾਂਦਾ ਹਾਂਜੀ ਤੇ ਹੁੰਦਰ ਨਹੀਂ ਲੱਗਦਾ ਬਾਈ ਜੀ ਫਿਰ ਤੁਹਾਨੂੰ ਡਰ ਲੱਗਦਾ ਜੀ ਹੁਣ ਕੀ ਕਰੀਏ ਮਜਬੂਰੀ ਨੂੰ ਜੀ ਕਰਨਾ ਪੈਂਦਾ ਜੀ ਦਿਹਾੜੀ ਲਾਜ਼ਰੀ ਨਹੀਂ ਹੈ ਜੀ ਕਿਸੇ ਪਾਸੇ ਨਿਕਲਣਗੇ ਕਿੱਦਾਂ ਮਤਲਬ ਸਲਿੱਪ ਹੋ ਕੇ ਨਿਕਲਾਂਗੇ ਕਿਵੇਂ ਵਿੱਚੋਂ ਤੇ ਮੈਂ ਨਿਕਲਾਂ ਜੇ ਫਿਰ ਤਾਂ ਜੀ ਮੌਤ ਹੈ ਕੋਈ ਰਾਸਤਾ ਨਹੀਂ ਆਣੀ ਮੌਤ ਤੇ ਹੁਣ ਇਹ ਜੀ ਬਸ ਸਾਡੀ ਤਾਂ ਫਿਰ ਦੀ ਹਾਂ ਜੀ ਮਜਬੂਰੀ ਨੂੰ ਕਰਦੇ ਛੋਟੇ ਸਾਰੇ ਹੀ ਨਹੀਂ ਉੱਪਰ ਚੜਦੇ ਛੋਟੇ ਛੋਟੇ ਬੱਚੇ ਆਈ ਸਾਡੇ ਜੀ ਅੱਛਾ ਜੀ ਹਾਂ ਜੀ ਮਜਬੂਰੀ ਨੂੰ ਕਰਦੇ ਆ ਜੀ ਹੁਣ ਕੀ ਕਰੀਏ ਜੀ ਤੁਹਾਡਾ ਕੀ ਬੀਮਾ ਹੋਇਆ ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡਾ ਕੋਈ ਬੀਮਾ ਬੀਮਾ ਵਜਾਇਦਾ ਕੁਝ ਨਹੀਂ ਜੀ ਅਸੀਂ ਤਾਂ ਪ੍ਰਾਈਵੇਟ ਲੈ ਕੇ ਆਏ ਜੀ ਸਾਨੂੰ 600 ਰੁਪਏ ਦਿਹਾੜੀ ਆਈ ਦੱਸੋ ਜੀ ਮਲੇ ਆਈ ਨਹੀਂ ਆਈ ਦਿਹਾੜੀ 7-800 ਰੁਪਏ ਤਾਂ ਦਿਹਾੜੀ ਚਾਹੀਦੇ ਜੀ ਰਸਤੀ ਕਮ ਆਈ ਹਾਂਜੀ ਹਾਂਜੀ ਬਰਾਜ ਜੀ ਕਿੰਨਾ ਚਾਹ ਤੁਹਾਡਾ ਮੇਰਾ ਨਾਮ ਕੱਲੂ ਜੀ ਪੱਲੂ ਜੀ ਇੱਥੇ ਕੰਮ ਕਰ ਰਹੇ ਹੋ ਤੁਹਾਨੂੰ ਡਰ ਨਹੀਂ ਲੱਗਦਾ ਹੈਗਾ ਡਰ ਤੋਂ ਕੋਈ ਪ੍ਰਬੰਧ ਨਹੀਂ ਕੋਈ ਰਸਤਾ ਨਹੀਂ ਹੈਗਾ ਕੋਈ ਕੌਡੀ ਨਹੀਂ ਹੈਗੀ ਨਹੀਂ ਜੀ ਸਪੈਰ ਚਲਕ ਜਾਂਦਾ ਨਹਿਰ ਚ ਜਾਓਗੇ ਕੱਲ ਵਿਅਕਤੀ ਦੀ ਮੌਤ ਹੋ ਗਈ ਇੱਥੇ ਹਾਂਜੀ ਹਾਂਜੀ ਕੀ ਕਹੋਗੇ ਕੀ ਮੰਗ ਕਰੋਗੇ ਸਰਕਾਰ ਤੋਂ ਸਰਕਾਰ ਤੇ ਜੀ ਕੀ ਕਹਾਂਗੇ ਜੀ ਇਸਕੀ ਸਿਕਿਉਰਟ ਕੀ ਜਾਏ ਇਸਕੇ ਕੋਈ ਜੇ ਆਪ ਕੋਈ ਆਦ ਕੋਈ ਜਾਲ ਵਗੈਰਾ ਬਣਾਣਾ ਚਾਹਤਾ ਜੋ ਬੰਦਾ ਕੋਈ ਗਰੀਬੀ ਜਿਆਦਾ ਕੋਈ ਵੀ ਤਾਰ ਪਕੜ ਕੇ ਉੱਪਰ ਬੰਦਾ ਚੜ ਸਕਦਾ ਹੈ ਜੋ ਨੀਚੇ ਗਰੀਬੀ ਗਿਆ ਨਾ ਉਸਕਾ ਨਿਕਲਨੇ ਦਾ ਕੋਈ ਚਾਂਸ ਨਹੀਂ ਕਿਉਂਕਿ ਸਾਈਡਾਂ ਹੈ ਉਹ ਆਰਸੀਸੀ ਪੱਕੀ ਹੋ ਰੱਖੀ ਹੈ ਬੰਦੇ ਨੂੰ ਥੜਕ ਜਾਣੇ ਕੇ ਬਾਅਦ ਬੰਦਾ ਗਿਰਨੇ ਦਾ ਚਾਂਸ ਜਬ ਮਿਲ ਜਾਦਾ ਬੰਦੇ ਨੂੰ ਉੱਪਰ ਚੜਨੇ ਦਾ ਕੋਈ ਚਾਂਸ ਨਹੀਂ ਹੈ ਬੰਦਾ ਨੀਚੇ ਕੇ ਨੀਚੇ ਹੀ ਰਹਿ ਜਾਏਗਾ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ ਭਰਾ ਜੀ ਤੁਸੀਂ ਉੱਥੇ ਮੈਂ ਤਾਂ ਇਹ 2 ਦਿਨ ਹੋਏ ਜੀ ਮੇਰੇ ਕੋਲ ਹਾਂ 2 ਦਿਨ ਹੋ ਗਏ ਹਾਂ ਜੀ ਤੁਸੀਂ ਕਿਹਾ ਨਾ ਕਰ ਨੇ ਵੀ ਸਾਡਾ ਕੋਈ ਉੱਥੋਂ ਕੋਈ ਫਰਨਾ ਐਕਸੀਡੈਂਟ ਹੋ ਜਾਂਦਾ ਹਾਂ ਜੀ ਹਾਂ ਜੀ ਬੋਲਾ ਹੋ ਜਾਂਦੀ ਰੱਸਾ ਦੋ ਸਾਨੂੰ ਕੋਈ ਕੋੜੀ ਦੋ ਕੋਈ ਜਾਲ ਦੋ ਉਹ ਤੋਂ ਜੀ ਮਨੇ ਬੋਲਾ ਤਾਂ ਵੀ ਰੱਸਾ ਉਹਨੇ ਮੰਗਾਇਆ ਨਹੀਂ ਕਿ ਮੰਗਾएंगे ਰੱਸਾ ਸਾਨੂੰ ਉੱਪਰੋਂ ਪੈਸੇ ਮਿਲਣ ਜੇ ਤਦ ਆਸੀਂ ਰੱਸਾ ਲਿਆ ਜਦੋਂ ਹਾਂ ਜੀ ਅੱਛਾ ਜੀ ਮਤਲਬ ਇਹ ਕਹਿੰਦੇ ਵੀ ਤੁਹਾਨੂੰ ਸਾਡੇ ਕੋਲ ਕੋਈ ਫੰਡ ਨਹੀਂ ਗਿਆ ਥੋੜੀ ਤੁਸੀਂ ਥੋੜੀ ਜਾਨ ਜਾਂਦੀ ਆ ਜਾਵੇ ਜਾਂਵੇ ਜੀ ਇਹਨੇ ਕੋਈ ਪਰਵਾਹ ਨਹੀਂ ਹੈ ਜੀ ਗਰੀਬੀ ਕੋਈ ਸੁਣਵਾਈ ਨਹੀਂ ਹੁੰਦੀ ਜੀ ਕ ਤੋ ਦੇਖ ਸਕਦੇ ਹੋ ਜੀ ਇਹ ਮਜ਼ਦੂਰ ਕਲਾਸ ਹੈ ਇਸ ਦਾ ਦਰਦ ਆਪਣੇ ਦਰਦ ਨੇ ਆਪਣੀਆਂ ਮਜਬੂਰੀਆਂ ਨੇ 600 ਰੁਪਏ ਦਿਹਾੜੀ ਦੇ ਉੱਪਰ ਇਹ ਕੰਮ ਇੱਥੇ ਕੰਮ ਕਰ ਰਹੇ ਨੇ ਇਨ੍ਹਾਂ ਕੋਲੇ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ ਹੈ ਜੋ ਇੱਥੇ ਕੰਮ ਕਰਵਾ ਰਹੇ ਇੱਥੇ ਅਧਿਕਾਰੀ ਨੇ ਮੋਟੀਆਂ ਤਨਖਾਹਾਂ ਲੈਂਦੇ ਨੇ ਜਦੋਂ ਕੈਮਰੇ ਵਾਲੇ ਜਦੋਂ ਇੱਥੇ ਪੱਤਰਕਾਰ ਆਉਂਦਾ ਕੈਮਰੇ ਆਉਂਦਾ ਤਾਂ ਉਸ ਨੂੰ ਦੇਖ ਕੇ ਖਿਸਕ ਜਾਂਦੇ ਨੇ ਦੇਖ ਸਕਦੇ ਹੋ ਬਿਲਕੁਲ ਇਹ ਤਿਰਸ਼ੇ ਕਿਨਾਰੇ ਦੇ ਉੱਪਰ ਇਹ ਸਾਡੇ ਮਜ਼ਦੂਰ ਭਰਾ ਕੰਮ ਕਰ ਰਹੇ ਨੇ ਬੱਚੇ ਇਹਨਾਂ ਦੇ ਪਰਿਵਾਰ ਨੇ ਬੱਚੇ ਨੇ ਇਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ ਅਗਰ ਇਹਨਾਂ ਨਾਲ ਕੋਈ ਪ੍ਰਮਾਤਵਾ ਨਾ ਕਰੇ ਇਹਨਾਂ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ ਨਾ ਇਹਨਾਂ ਦਾ ਕੋਈ ਬੀਮਾ ਨਹੀਂ ਹੈ ਨਹਿਰੀ ਵਿਭਾਗ ਦੇ ਅੰਪਲਾਈ ਨੇ ਜਾਂ ਕਾਮੇ ਨੇ ਇਹ ਆਮ ਪਰਿਵਾਰਾਂ ਦੇ ਮਜ਼ਦੂਰ ਪਰਿਵਾਰਾਂ ਦੇ ਪ੍ਰਾਈਵੇਟ ਤੌਰ ਤੇ ਇੱਥੇ ਦਿਹਾੜੀ ਕੰਮ ਕਰ ਰਹੇ ਨੇ ਜਿਨ੍ਹਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸਰਕਾਰ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜੋ ਮਜ਼ਦੂਰ ਜਮਾਤ ਦੇ ਲੋਕ ਨੇ ਜੋ ਆਪਣੇ ਪਰਿਵਾਰ ਪਾਲਦੇ ਨੇ ਪਿੱਛੇ ਬੱਚੇ ਨੇ ਉਹਨਾਂ ਦੇ ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਪ੍ਰਸ਼ਤ ਅਧਿਕਾਰੀ ਨੇ ਜੋ ਲੱਖਾਂ ਰੁਪਏ ਤਨਖਾਹ ਲੈਂਦੇ ਨੇ ਤੇ ਕੈਮਰਾ ਦੇਖ ਕੇ ਉਹ ਪਾਸਾ ਵਟ ਜਾਂਦੇ ਨੇ ਉਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਤਾਂ ਕਿ ਜੋ ਇਹ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ ਤੇ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾ ਰਹੇ ਉਹਨਾਂ ਦੇ ਉੱਪਰ ਨਕੇਲ ਕਸੀ ਜਾ ਸਕੇ ਇਹ ਆ ਵੀ ਸਰਕਾਰ ਪਹਿਲਾਂ ਤਾਂ ਛੜਕ ਇਹਨੂੰ ਨਹਿਰ ਨੂੰ ਚੌੜੀ ਕਰਦੀ ਹੈ ਇੱਥੇ ਕਿਨਾਰੇ ਪੱਟ ਤੇ ਦਰਖਤ ਪੱਟ ਤੇ ਹੋਰ ਜੋ ਸਾਡਾ ਕੁਦਰਤੀ ਵਾਤਾਵਰਣਾ ਉਹਨੂੰ ਹੋਰ ਖਰਾਬ ਕਰਤਾ ਅਗਰ ਕੋਈ ਨਹਿਰ ਵਿੱਚ ਦਰਖਤ ਆਉਂਦਾ ਜਾਂ ਕੰਡਿਆਂ ਦੇ ਕੋਈ ਸਹੂਲਤ ਲਈ ਇਹ ਕੰਡੇ ਬਣਾਏ ਗਏ ਨੇ ਉਹਨਾਂ ਤੋਂ ਬਾਅਦ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਅਧਿਕਾਰੀਆਂ ਦੀ ਨਹਿਰ ਪੱਕੀ ਹੋ ਗਈ ਨਹਿਰ ਪੱਕੀ ਹੋਣ ਤੋਂ ਬਾਅਦ ਪਹਿਲਾਂ ਮਿੱਟੀ ਨਹਿਰ ਚ ਬਾਹਰ ਕੱਢੀ ਗਈ। ਉੱਥੇ ਕਿੰਨੀ ਲੇਬਰ ਆਈ ਹੋਊ ਚਾਹੇ ਉਹ ਜੀਵੀਸੀ ਮਸ਼ੀਨ ਨਾਲ ਚੱਕੀ ਐ। ਟਿੱਪਰਾ ਜਿ ਲੱਦੀ ਐ। ਔਰ ਫੇਰ ਉਹ ਚੱਕ ਕੇ ਮਿੱਟੀ ਫੇਰ ਅੰਦਰ ਸਿੱਟੀ ਜਾ ਰਹੀ ਐ। ਇਹਦੇ ਮੈਨੇ ਕੀਨੇ ਇਹਦਾ ਅਧਿਕਾਰੀ ਦੱਸ ਸਕਦੇ ਹਨ। ਉਹਨਾਂ ਨੂੰ ਸੰਪਰਕ ਕਰੀਦਾ ਉਹ ਕਹਿੰਦਾ ਮੇਰਾ ਇਲਾਕਾ ਨਹੀਂ ਆਉਂਦਾ। ਪਰਲਾ ਕਹਿੰਦਾ ਮੇਰਾ ਨਹੀਂ ਆਉਂਦਾ। ਫਿਰ ਇਹ ਇਲਾਕਾ ਹੈ ਕਿਦਾ ਇਹ। ਇੰਨੀਆਂ ਮੋਟੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਸਰਕਾਰ ਜੋ ਵੀ ਡਿਵੈਲਪਮੈਂਟ ਕਰਦੀ ਆ ਉਹ ਸਰਕਾਰ ਦਾ ਕੋਈ ਆਪਣਾ ਕੋਈ ਸਰੋਤ ਨਹੀਂ ਹੁੰਦਾ ਉਹ ਲੋਕਾਂ ਦਾ ਹੀ ਟੈਕਸਾਂ ਦਾ ਪੈਸਾ ਹੁੰਦਾ ਜੋ ਉਸ ਦੇ ਥਰੂ ਇਹ ਜੋ ਵੀ ਸਾਡਾ ਕੋਈ ਡਿਵੈਲਪਮੈਂਟ ਹੁੰਦੀ ਆ ਉਹ ਪੈਸਾ ਟੈਕਸਾਂ ਦਾ ਪੈਸਾ ਹੁੰਦਾ ਅਸੀਂ ਸਰਕਾਰ ਨੂੰ ਹੀ ਪੁੱਛਣਾ ਕਿਹਨੂੰ ਪੁੱਛਣਾ ਅਧਿਕਾਰੀ ਕੋਈ ਰਾਹ ਨਹੀਂ ਦਿੰਦੇ ਵੀ ਇਹ ਕਿਉਂ ਹੋ ਰਿਹਾ ਹੈ ਇਹਦਾ ਮਤਲਬ ਇਹ ਕਿ ਦਾਜ ਕੁਝ ਕਾਲਾ ਹੈ ਤਾਂ ਹੀ ਹੋ ਰਿਹਾ ਹੈ ਇਹਦਾ ਸਿੱਧਾ ਸਵਾਲ ਆਵੇ ਪਹਿਲਾਂ ਮਿੱਟੀ ਬਾਹਰ ਕੱਢੀ ਜਾਂਦੀ ਆ ਫਿਰ ਵਿੱਚ ਮਿੱਟੀ ਸਿੱਟੀ ਜਾਂਦੀ ਹੈ ਇਹਦਾ ਕਾਰ ਸਿੱਟਰ ਦਾ ਕੀ ਕਾਰਨਾ ਕੱਢਣ ਦਾ ਕੀ ਫਾਇਦਾ ਸੀਗਾ ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਜੋ ਵੀ ਉਹ ਨਾਰੇ ਲਾਉਂਦੀ ਆ ਪਾਰਦਰਸ਼ਤਾ ਦੇ ਉਹ ਪਾਰਦਰਸ਼ਤਾ ਬੜੇ ਬੜੇ ਹੋਲਡਿੰਗ ਲਾ ਕੇ ਹੀ ਪੈਦਾ ਕੀਤੀ ਹੋਈ ਹੈ ਪਾਰਦਰਸ਼ਤਾ ਹੈ ਨਹੀਂ ਭ੍ਰਿਸ਼ਟਾਚਾਰ ਆਪਣੇ ਸਾਰੇ ਹੱਦ ਬਨੇ ਟੱਪ ਚੁਕਿਆ ਇਸ ਪ੍ਰਤੀ ਜਵਾਬ ਦੇ ਹੀ ਕਿਸ ਦੀ ਹੈ ਸਾਰੇ ਆਪਣੇ ਆਪਣੇ ਕੰਨ ਵਿਹਟੀ ਫਿਰਦੇ ਹਨ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜੋ ਵੀ ਕੋਈ ਸਿਸਟਮ ਹੈ ਤੁਹਾਡਾ ਇਹ ਨੂੰ ਇਹਨੂੰ ਪਾਰਦਰਸ਼ੀ ਬਣਾਇਆ ਜਾਵੇ ਇਹਦਾ ਕੀ ਮਤਲਬ ਕਿ ਇਸ਼ਤਿਆਰਾਂ ਦੇ ਜਿੰਨਾ ਜ਼ੋਰ ਦਿੱਤਾ ਹੋਇਆ ਜਿਸ ਕਿਤੇ ਚਲ ਜਓ ਇਸ਼ਤਿਆਰ ਇਸ਼ਤਿਆਰ ਲੱਗੇ ਹੋਏ ਹਨ ਜੋ ਜ਼ਮੀਨੀ ਹਕੀਕਤ ਹੈ ਉਹ ਉਸੇ ਉਲਟਾ ਹੈ ਜੀਰ ਸਾਹਿਬ ਜਿਸ ਤਰ੍ਹਾਂ ਕਿ ਪਹਿਲਾਂ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀ ਕਿ ਇਸ ਨਹਿਰ ਦਾ ਤਲ ਚੌੜਾ ਕਰਤਾ ਉਪਰੋਂ ਚੜਾਈ ਵੀ ਚੌੜੀ ਕਰਤੀ ਜਿਸ ਕਰਕੇ ਇਸ ਦਾ ਜੋ ਵਾਟਰ ਕੈਪੈਸਿਟੀ ਹੈ ਉਹ ਵੱਧ ਜੂਗੀ ਪਰ ਹੁਣ ਇਹ ਨਹਿਰ ਵਿੱਚ ਦੁਬਾਰਾ ਮਿੱਟੀ ਸਿੱਟੀ ਜਾ ਰਹੀ ਹੈ ਫਿਰ ਉਸ ਦਾ ਫਾਇਦਾ ਕੀ ਹੋਇਆ ਵੀ ਉਸ ਨੂੰ ਚੌੜੀ ਕਰਨ ਦਾ ਫਾਇਦਾ ਕੀ ਹੋਇਆ ਜਦੋਂ ਉਹਦੀ ਉਚਾਈ ਵੱਧ ਜੂਗੀ ਮਿੱਟੀ ਦੁਬਾਰਾ ਸਿੱਟੀ ਜਾਊਗੀ ਦੇਖੋ ਜੀ ਕੱਢਣ ਦਾ ਫਾਇਦਾ ਮੈਨਾਂ ਮਿੱਟੀ ਕੱਢਣ ਦਾ ਫਾਇਦਾ ਅਧਿਕਾਰੀ ਦੱਸ ਸਕਦੇ ਹਨ ਹਾਂ ਉਹਨਾਂ ਚੱਕ ਕੇ ਫੇਰ ਉਹ ਚੱਕ ਕੇ ਮਿੱਟੀ ਜਿਹੜੀ ਸਾਈਡਾਂ ਦੇ ਪਈ ਆ ਉਹਨੂੰ ਫੇਰ ਨਹਿਰ ਸਿੱਟੀ ਜਾ ਰਹੀ ਆ ਐਸਪੀਓ ਸਾਹਿਬ ਨੇ ਇੱਕ ਵਾਰ ਰਖਵਾਤਾ ਸੀਗਾ ਵੀ ਬਾਹਰ ਸੁੱਟੋ ਜਾਵੇ ਉਸ ਤੋਂ ਬਾਅਦ ਫੇਰ ਇਹਨਾਂ ਨੇ ਦੁਬਾਰਾ ਫੇਰ ਤਿੰਨ ਦਿਨ ਤੋਂ ਮਿੱਟੀ ਅੰਦਰ ਸੁੱਟ ਰਹੇ ਨੇ ਜੀ ਇਹ ਇਹ ਰਖਵਾਇਆ ਕਿਉਂ ਸੀ ਦੁਬਾਰਾ ਫੇਰ ਸਿੱਟੀ ਜਾ ਰਹੀ ਆ ਹਾਂਜੀ ਇਹਦਾ ਹੁਣ ਅਧਿਕਾਰੀ ਫੋਨ ਨਹੀਂ ਚੱਕਦੇ ਨਾ ਕੋਈ ਜਵਾਬ ਦਿੰਦੇ ਆ